ਦਾਮਨ ਲੱਗੀਆਂ ਮੌਲਾ ਮੈਂ ਤੋਂ ਤੇਰੀਆਂ।
ਹੈਲੋ ਦੀਦੀ।
ਹੈਲੋ।
ਕੀ ਕਰਦੇ ਪਏ ਹੋ?
ਮੈਂ ਕੰਮ ਕਰਦੀ ਪਈ ਸੀ।
ਆ ਲਓ।
ਓ ਵਾਹ, ਤਾਂ ਬਹੁਤ ਸੋਹਣਾ ਹੈ।
ਸੂਟ ਚਾਹੀਦਾ ਸੀ ਨਾ ਤੁਹਾਨੂੰ?
ਹਾਂ, ਬਹੁਤ ਸੋਹਣਾ ਹੈ ਤਾਂ, ਬਹੁਤ ਜ਼ਿਆਦਾ thank you. ਹੋਰ ਕੀ ਲੈ ਕੇ ਆਏ ਹੋ?
ਬਸ ਸੂਟ ਹੀ ਲਿਆ, ਹੋਰ ਕੀ ਲੈਣਾ ਸੀ?
ਇੱਕ ਹੀ ਲੈ ਆਏ ਹੋ?
ਹਾਂਜੀ।
ਭਾਬੀ ਵਾਸਤੇ ਨੀ ਲੈ ਕੇ ਆਏ?
ਉਹਦੇ ਕੋਲ ਤਾਂ ਪਹਿਲੇ ਹੀ ਬਹੁਤ ਪਏ ਨੇ।
ਨਹੀਂ ਨਹੀਂ, ਇਹ ਰੰਗ ਉਹਨੂੰ ਬਹੁਤ ਪਸੰਦ ਹੈ ਭਾਬੀ ਨੂੰ। ਇਹ ਤੁਸੀਂ ਭਾਬੀ ਨੂੰ ਦਿਓ।
ਨਹੀਂ, ਤੁਹਾਡੇ ਵਾਸਤੇ ਲਿਆਇਆ ਮੈਂ।
ਨਹੀਂ ਨਹੀਂ ਨਹੀਂ, ਇਹ ਭਾਬੀ ਨੂੰ ਰੰਗ ਬਹੁਤ ਪਸੰਦ ਹੈ। ਮੈਨੂੰ ਕਹਿੰਦੇ ਪਏ ਸੀ ਉਸ ਦਿਨ ਵੀ ਕਿ ਮੈਂ ਆਹ ਰੰਗ ਦਾ ਸੂਟ ਜ਼ਰੂਰ ਲੈਣਾ ਹੈ, ਰੰਗ ਬੜਾ ਚੱਲਦਾ ਪਿਆ ਮਾਰਕੀਟ 'ਚ ਵੀ।
ਪਰ ਮੈਂ ਤਾਂ ਤੁਹਾਡੇ ਵਾਸਤੇ ਲਿਆਇਆ ਸੀ।
ਨਹੀਂ ਨਹੀਂ, ਭਾਬੀ ਨੂੰ ਦਿਓ ਤੁਸੀਂ, ਭਾਬੀ ਨੂੰ।
ਪੱਕਾ?
ਹਾਂ ਹਾਂ, ਭਾਬੀ ਨੂੰ ਦਿਓ।
ਮਸਤੋ ਮਸਤ ਕਲੰਦਰ ਮੈਂ ਤੋਂ ਤੇਰੀਆਂ। ਦਿਲ ਹੈ ਗੋਸ਼ਾ ਨਸ਼ੀਂ, ਨੂਰੇ ਮਹਿਫਿਲ ਮਿਲੇ। ਦਿਲ ਹੈ ਗੋਸ਼ਾ ਨਸ਼ੀਂ।
ਸਿਮਰਨ।
ਹਾਂਜੀ।
ਗੱਲ ਸੁਣਿਓ।
ਆਈ। ਹਾਂਜੀ। ਆਹ ਕਿਹਦਾ ਸੂਟ ਆ?
ਤੁਹਾਡੇ ਲਈ।
ਮੇਰੇ ਲਈ ਤਾਂ ਠੀਕ ਆ, ਪਰ ਤੁਸੀਂ ਇੱਕ ਸੂਟ ਲੈ ਕੇ ਆਏ ਹੋ, ਇੱਕ ਹੋਰ ਕਿੱਥੇ ਆ?
ਕਿਉਂ, ਦੋ ਚਾਹੀਦੇ ਤੈਨੂੰ?
ਦੀਦੀ ਲਈ ਵੀ ਤਾਂ ਲੈ ਕੇ ਆਣਾ ਸੀ ਤੁਸੀਂ।
ਉਹ ਕਿਹੜਾ ਸੂਟ ਪਾਉਂਦੀ ਜ਼ਿਆਦਾ, ਜੀਨ ਟੌਪ ਤਾਂ ਪਾਉਂਦੀ ਆ ਉਹ।
ਚਲੋ ਫਿਰ ਵੀ ਕਦੇ ਕਦੇ ਤਾਂ ਪਾਉਂਦੇ ਹੀ ਨੇਗੇ ਸੂਟ।
ਮੈਂ ਤੇਰੇ ਵਾਸਤੇ ਲੈ ਕੇ ਆਇਆ, ਤੂੰ ਦੱਸ ਸੋਹਣਾ ਕਿ ਨਹੀਂ ਸੋਹਣਾ?
ਸੂਟ ਤਾਂ ਸੋਹਣਾ, ਪਰ ਨਾ ਇਹ ਦੀਦੀ ਦਾ ਫੇਵਰੇਟ ਕਲਰ ਆ।
ਪਰ ਮੈਂ ਤਾਂ ਤੇਰੇ ਵਾਸਤੇ ਲੈ ਕੇ ਆਇਆ ਨਾ।
ਨਹੀਂ, ਤੁਸੀਂ ਏਦਾਂ ਕਰੋ, ਇਹ ਨਾ ਦੀਦੀ ਨੂੰ ਦੇ ਦਿਓ। ਇਹ ਨਾ ਦੀਦੀ ਦਾ ਫੇਵਰੇਟ ਕਲਰ ਆ। ਦੀਦੀ ਨੇ ਮੈਨੂੰ ਕਿਹਾ ਵੀ ਸੀਗਾ ਮੇਰਾ ਇਹ ਫੇਵਰੇਟ ਕਲਰ ਆ ਕਿ ਮੈਂ ਸੂਟ ਲੈਣਾ ਇਦਾਂ ਦਾ।
ਸੋਚ ਲਾ।
ਕੋਈ ਨਹੀਂ, ਦੇ ਦਿਓ ਤੁਸੀਂ ਦੀਦੀ ਨੂੰ।
ਸਿਫਤ, ਸਿਮਰਨ।
ਹਾਂਜੀ।
ਇੱਧਰ ਆਓ। ਆਹ ਕਿਹਦਾ ਫੇਵਰੇਟ ਕਲਰ ਹੈ?
ਤੁਸੀਂ ਤਾਂ ਮੈਨੂੰ ਕਿਹਾ ਸੀ ਮੈਂ ਇੱਕ ਸੂਟ ਲੈ ਕੇ ਆਇਆ ਵਾਂ।
ਮੈਨੂੰ ਵੀ ਇੱਕ ਕਿਹਾ ਸੀ, ਮੈਂ ਇੱਕੋ ਹੀ ਲੈ ਕੇ ਆਇਆ।
ਓਏ, ਉਹ ਤਾਂ ਮੈਂ ਤੁਹਾਨੂੰ ਦੋਨਾਂ ਨੂੰ ਪਰਖ ਰਿਹਾ ਸੀ ਤੁਸੀਂ ਇੱਕ ਦੂਜੇ ਬਾਰੇ ਕੀ ਸੋਚਦੇ ਹੋ, ਕਿਉਂਕਿ ਮੈਂ ਲੋਕਾਂ ਤੋਂ ਬੜਾ ਸੁਣਿਆ ਕਿ ਨਨਾਣ ਭਰਜਾਈ ਦੀ ਆਪਸ 'ਚ ਬਣਦੀ ਨਹੀਂ, ਪਰ ਤੁਸੀਂ ਅੱਜ ਉਹ ਲੋਕਾਂ ਦੀਆਂ ਗੱਲਾਂ ਨੂੰ ਫੇਲ ਕਰਤਾ। ਤੁਹਾਡਾ ਕਿਹੜਾ ਫੇਵਰੇਟ ਕਲਰ ਹੈ?
ਮੇਰਾ ਉਹ ਵਾਲਾ।
ਆ ਲਓ, ਤੇਰਾ ਆ ਵਾ ਨਾ?
ਹਾਂਜੀ।
ਆ ਲਓ। ਤੇ ਅੱਜ ਆਪਣਾ ਪਰਿਵਾਰ ਜਿੱਤ ਗਿਆ।
ਮੈਂ ਤੋਂ ਤੇਰੀਆਂ ਦਾਮਨ।
ਭੈਣੇ, ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਆਪਸ 'ਚ ਮਿਲ ਕੇ ਰਹਿੰਦੇ ਹੋ।
ਵੀਰੇ, ਅਸੀਂ ਬਾਕੀਆਂ ਵਾਂਗ ਥੋੜ੍ਹੀ ਹਾਂ। ਇਹ ਮੇਰੀ ਭਾਬੀ ਥੋੜ੍ਹੀ ਹੈ, ਮੇਰੀ ਭੈਣ ਹੈ। ਆਪਾਂ ਭੈਣਾਂ ਵਾਂਗ ਹੀ ਰਹਿਣਾ ਸਾਰੀ ਉਮਰ।
ਅਸੀਂ ਕਦੇ ਵੀ ਨਾ ਨਣਦ ਭਰਜਾਈ ਵਾਂਗੂ ਨਹੀਂ ਰਹੀਆਂ, ਅਸੀਂ ਹਮੇਸ਼ਾ ਭੈਣਾਂ ਵਾਂਗੂ ਰਹਿੰਦੀਆਂ ਵਾਂ।
ਮੈਨੂੰ ਤਾਂ ਇੰਨੀ ਖੁਸ਼ੀ ਹੁੰਦੀ ਹੈ ਕਿ ਮੈਨੂੰ ਸਾਥ ਮਿਲ ਗਿਆ ਘਰ 'ਚ। ਮੈਂ ਇਕੱਲੀ ਸੀ ਪਹਿਲਾਂ, ਹੁਣ ਮੈਨੂੰ ਲੱਗਦਾ ਮੇਰਾ ਸਾਥ ਆ ਗਿਆ, ਮੈਨੂੰ ਸਹੇਲੀਆਂ ਦੀ ਵੀ ਲੋੜ ਨਹੀਂ ਹੈਗੀ।
ਮੈਨੂੰ ਨਾ ਬੜਾ ਸਕੂਨ ਮਿਲਦਾ ਵਾ ਜਦੋਂ ਤੁਸੀਂ ਮਿਲ ਕੇ ਰਹਿੰਦੇ ਹੋ।
ਆ ਬਥੇਰਾ ਮਿਲ ਕੇ ਰਹਿੰਦੇ, ਹੁਣੇ ਲੜ ਪੈਣਾ ਇਹਨਾਂ ਨੇ। ਦੇਖੋ ਜੀ, ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਨਾਮ ਦੇ ਰਿਸ਼ਤੇ ਹੁੰਦੇ ਨੇ ਨਨਾਣ ਭਰਜਾਈ, ਪਰ ਜੇ ਤੁਸੀਂ ਉਹਨਾਂ ਨੂੰ ਭੈਣਾਂ ਵਾਂਗੂ ਰੱਖੋ, ਜੇ ਭਰਜਾਈ ਘਰ ਦੇ ਵਿੱਚ ਆ ਕੇ ਨਨਾਣ ਨੂੰ ਆਪਣੀ ਛੋਟੀ ਭੈਣ ਸਮਝੇ ਜਾਂ ਵੱਡੀ ਭੈਣ ਸਮਝੇ, ਤਾਂ ਮਤਲਬ ਘਰ ਜਿਹੜਾ ਨਾ ਸਵਰਗ ਬਣ ਜਾਂਦਾ, ਠੀਕ ਹੈ। ਤੇ ਜਿਹੜੀ ਨਨਾਣ ਹੁੰਦੀ ਹੈ ਉਹ ਆਪਣੀ ਭਰਜਾਈ ਨੂੰ ਵੱਡੀ ਜਾਂ ਛੋਟੀ ਭੈਣ ਸਮਝੇ ਤਾਂ ਵੀ ਘਰ ਦੇ ਵਿੱਚ ਸੁੱਖ ਹੀ ਸੁੱਖ ਹੈ, ਹਨਾ। ਪਰ ਬੰਦਾ ਹਮੇਸ਼ਾ ਦੋ ਸੂਟ ਲਿਆਵੇ, ਇੱਕ ਨਾ ਲਿਆਵੇ, ਹਨਾ।
ਹਾਂਜੀ ਭਾਜੀ, ਬਿਲਕੁਲ।
ਤੂੰ ਪਹਿਲਾਂ ਇੱਕ ਕਿਉਂ ਲੈ ਕੇ ਆਇਆ ਸੀਗਾ?
ਭਾਜੀ, ਉਹ ਭਾਜੀ, ਉਹ ਤਾਂ ਮੈਂ ਪਰਖਦਾ ਪਿਆ ਸੀ ਨਾ ਫਿਰ ਦੋਨਾਂ ਨੂੰ।
ਜਦੋਂ ਗੇਟ ਦੇ ਅੰਦਰ ਵੜਿਆ ਤੂੰ ਇੱਕ ਕਿਉਂ ਲੈ ਕੇ ਆਇਆ?
ਹੂੰ ਹੂੰ
ਤੈਨੂੰ ਦੂਜਾ ਸੂਟ ਬਾਅਦ ਚ ਦਿੱਤਾ ਨਾ।
ਹਾਂਜੀ ਭਾਜੀ, ਦੂਜਾ ਸੂਟ ਮੈਂ ਬਾਅਦ ਚ ਚੱਕਿਆ ਵਾ।
Thank you so much for watching this video. ਛੋਟੇ ਛੋਟੇ ਮੈਸੇਜ ਨੇ, ਪਰਿਵਾਰਿਕ ਮੈਸੇਜ ਨੇ, ਜੇ ਵਧੀਆ ਲੱਗਦੇ ਹੁੰਦੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਬੰਦੇ ਦੇ ਚੈਨਲ ਨੂੰ ਅਨਫੋਲੋ ਕਰ ਦਿਓ, ਉਹ ਸੌਰੀ ਫੋਲੋ ਕਰ ਲਓ, ਫੋਲੋ ਕਰ ਲਓ।
ਸਭ ਫੋਲੋ ਕਰ ਲਾ।
ਤੇ ਨਵੇਂ ਆਰਟਿਸਟ ਸਾਡੇ ਨਾਲ ਐਡ ਹੋਏ ਨੇ, ਇਹਨਾਂ ਦਾ ਨਾਮ ਹੈਗਾ ਸਿਫਤ, ਤੇ ਇਹਨਾਂ ਦਾ ਇੰਸਟਾਗ੍ਰਾਮ ਪੇਜ ਕਿਸ ਨਾਮ ਤੇ ਹੈ?
ਸਿਫਤ ਮੇਕਅਪ ਆਰਟਿਸਟ ਔਰ ਨੇਲ ਅਡੋਰ ਬਾय ਸਿਫਤ, ਦੋ ਪੇਜ।
ਹਾਂ, ਥੱਲੇ ਮੈਂਸ਼ਨ ਕਰਾਂਗੇ ਅਸੀਂ, ਠੀਕ ਹੈ। ਤੁਸੀਂ ਫੋਲੋ ਜ਼ਰੂਰ ਕਰ ਲਓ ਜੇ ਕਿਸੇ ਨੇ ਨੇਲਸ ਦਾ ਕੋਈ ਕੰਮ ਕਰਾਉਣਾ ਹੈ ਜਾਂ ਮੇਕਅਪ ਦਾ ਵੀ, ਮੇਕਅਪ ਦਾ ਵੀ ਕੋਈ ਕੰਮ ਕਰਾਉਣਾ ਤਾਂ ਲੁਧਿਆਣੇ ਦੇ ਵਿੱਚ ਹੀ ਹੈ।
ਹਾਂਜੀ,
ਥੱਲੇ ਅਸੀਂ ਨੰਬਰ ਵੀ ਮੈਂਸ਼ਨ ਕਰਾਂਗੇ, ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਹਾਂ, ਇੱਕ ਮੇਰੇ ਵੱਲੋਂ ਆਫਰ ਹੈ, ਜੇ ਕਿਸੇ ਗਰੀਬ ਘਰ ਦੇ ਵਿੱਚ ਵਿਆਹ ਸ਼ਾਦੀ ਹੈ, ਠੀਕ ਹੈ, ਉਹ ਅਫੋਰਡ ਨਹੀਂ ਕਰ ਸਕਦੇ ਬਾਹਲਾ ਮਹਿੰਗਾ ਮੇਕਅਪ, ਤੁਸੀਂ ਸਮਾਨ ਅਰੇਂਜ ਕਰ ਲਿਓ, ਬਾਕੀ ਸਰਵਿਸਿਜ਼ ਦੇ ਪੈਸੇ ਮੈਂ ਆਪੇ ਦੇ ਦਾਂਗਾ, ਠੀਕ ਹੈ? ਠੀਕ ਹੈ ਬਾਈ, ਮਨਜ਼ੂਰ ਹੈ?
ਬਿਲਕੁਲ ਡਨ ਹੋ ਗਿਆ ਭਾਜੀ।
ਤੂੰ ਦੇਂਗਾ।
ਮੈਂ ਦਊਂਗਾ ਭਾਜੀ, ਕੋਈ ਚੱਕਰ ਹੀ ਨਹੀਂ।
Thank you so much, bye bye.
Hello ਦੀਦੀ, ਕੀ ਕਰਦੇ ਪਏ ਹੋ?
ਮੈਂ ਕੰਮ ਕਰਦੀ ਪਈ ਸੀ।
ਆ ਲੋ।
ਓ ਵਾਹ ਵਾਹ, ਹੋਰ ਕੀ ਲੈ ਕੇ ਆਏ ਹੋ?
ਅੱਛਾ, ਉਹ ਦੇਖਦੀ
ਸ਼ੀਸ਼ੇ 'ਚ ਵੀ ਆ ਗਈ ਮੈਂ।
ਪੂਰਾ ਫੇਸ ਆ ਰਿਹਾ ਹੀ ਕਲੀਅਰ।
ਪੂਰਾ ਫੇਸ ਆ ਗਿਆ।
ਭੈਣੇ, ਮੈਨੂੰ ਨਾ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਆਪਸ ਵਿੱਚ ਮਿਲ ਕੇ ਰਹਿੰਦੇ ਹੋ।
ਵੀਰੇ, ਤੁਸੀਂ ਏਦਾਂ ਦੀ ਗੱਲ ਕਿਉਂ ਕਹਿੰਦੇ ਹੋ ਸਾਨੂੰ ਆਪਸ? ਇਹ ਮੇਰੀ ਭਰਜਾਈ ਨਹੀਂ, ਇਹ ਮੇਰੀ ਭਾਬੀ ਹੈ। ਬਹੁਤ ਫੰਨੀ ਸੀ।
ਸਹੀ ਹੈ, ਸਹੀ ਹੈ, ਸਹੀ ਹੈ, ਇੱਕਦਮ ਸਹੀ ਹੈ।
ਮੈਂ ਇੰਨੀ ਕਨਫਿਊਜ਼ ਹੋ ਗਈ,
ਆ ਪਾਪਾ ਸਟੋਰੀ ਹੁਣ।
ਆਹ ਸਟੋਰੀ ਪੈ ਜਾਊ।
ਮੈਂ ਬਹੁਤ ਕਨਫਿਊਜ਼ ਹੋ ਗਈ।
ਸਹੀ ਹੈ, ਸਹੀ ਹੈ, ਸਹੀ ਹੈ।